ਗੁਰਪ੍ਰੀਤ ਸਿੰਘ ਭੁੱਲਰ, ਮਾਨਯੋਗ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਸ੍ਰੀ ਅਹ, ਰਵਿੰਦਰ ਸਿੰਘ ਸੰਧੂ ਡੀਸੀਪੀ ਜੀ ਡਿਟੈਕਟਿਵ ਉਹਨਾਂ ਦੇ ਅਤੇ ਵਿਸ਼ਾਲਜੀਤ ਸਿੰਘ ਏਡੀਸੀਪੀ ਸਿਟੀ ਵਨ ਜਿਹੜੇ ਉਹਨਾਂ ਦੀਆਂ ਹਦਾਇਤਾਂ ਅਨੁਸਾਰ ਸਾਡਾ ਥਾਣਾ ਇਸਲਾਮਾਬਾਦ ਦੀ ਪੁਲਿਸ ਨੇ ਉਦੋਂ ਬਹੁਤ ਵਧੀਆ ਕੰਮ ਕੀਤਾ ਜਦੋਂ ਮਿਤੀ ਤਿੰਨ ਛੇ ਨੂੰ ਸਾਡੇ ਏਐਸਆਈ ਹਰਜਿੰਦਰ ਸਿੰਘ ਚੌਂਕੀ ਇੰਚਾਰਜ ਕੋਟ ਖਾਲਸਾ ਨੂੰ ਇਨਫੋਰਮੇਸ਼ਨ ਮਿਲੀ ਤੇ ਉਹ ਇਨਫੋਰਮੇਸ਼ਨ ਦੇ ਆਧਾਰ ਤੇ ਉਹਨਾਂ ਨੇ ਤਿੰਨ ਮੋਟਰਸਾਈਕਲ ਸਵਾਰਾਂ ਨੂੰ ਕਾਬੂ ਕੀਤਾ ਤੇ ਉਹਨਾਂ ਦਾ ਨਾਂ ਪਤਾ ਪੁੱਛਿਆ। ਇੱਕ ਦਾ ਨਾਂ ਸੀਗਾ ਵਿਸ਼ਾਲ ਉਰਫ ਹੈਪੀ ਪੁੱਤਰ ਬਲਦੇਵ ਰਾਜ ਵਾਸੀ ਘਨੂਪੁਰ, ਦੂਸਰਾ ਸੁਮਿਤ ਸ਼ਰਮਾ ਪੁੱਤਰ ਰਮੇਸ਼ ਕੁਮਾਰ ਵਾਸੀ ਘਨੂਪੁਰ, ਤੀਸਰਾ ਅਰਸ਼ਦੀਪ ਪੁੱਤਰ ਤੂਤੀ ਪੁੱਤਰ ਕਿਰਪਾਲ ਸਿੰਘ ਵਾਸੂ ਵਾਸੀ ਘਨੂਪੁਰ। ਜਦੋਂ ਇਹਨਾਂ ਨੂੰ ਸ਼ੱਕ ਦੀ ਬਣਾ ਤੇ ਕਾਬੂ ਕਰਕੇ ਇਹਨਾਂ ਦੀ ਸਰਚ ਕੀਤੀ ਗਈ ਤਾਂ ਵਿਸ਼ਾਲ ਸਿੰਘ ਉਰਫ ਹੈਪੀ ਕੋਲੋਂ ਦੇਸੀ ਪਿਸਟਲ ਬੱਤੀ ਬੋਰ ਸਮੇਤ ਦੋ ਰੋਂਦ ਇਹ ਬਰਾਮਦ ਹੋਇਆ। ਸੁਮਿਤ ਕਾਲੀ ਦੀ ਸਰਚ ਕਰਨ ਤੇ ਉਹਦੇ ਕੋਲੋਂ ਇੱਕ ਪਿਸਟਲ, ਇੱਕ ਰਿਵਾਲਵਰ ਬੱਤੀ ਬੋਰ ਸਮੇਤ ਦੋ ਰੌਂਦ ਬਰਾਮਦ ਹੋਇਆ। ਵਿਸ਼ਾਲ ਅਰਸ਼ਦੀਪ ਦੀ ਪਰਸਨਲ ਸਰਚ ਤੇ ਕੁਝ ਨਹੀਂ ਮਿਲਿਆ, ਲੇਕਿਨ ਜਦੋਂ ਉਹਦੇ ਕੋਲੋਂ ਮੋਟਰਸਾਈਕਲ ਦੇ ਡਾਕੂਮੈਂਟ ਦੀ ਮੰਗ ਕੀਤੀ ਗਈ ਤਾਂ ਉਹਨੇ ਦੱਸਿਆ ਕਿ ਮੋਟਰਸਾਈਕਲ ਉਸਨੇ ਚੋਰੀ ਕਰਕੇ ਲਿਆਂਦਾ ਹੈ। ਤੇ ਇਸ ਤਰ੍ਹਾਂ ਇਹਨਾਂ ਤਿੰਨਾਂ ਨੂੰ ਕਾਬੂ ਕਰਕੇ ਇੰਟਰੋਗੇਸ਼ਨ ਕੀਤੀ ਗਈ। ਇਹਨਾਂ ਕੋਲੋਂ ਇਹ ਤਿੰਨ ਚ- ਦੋ ਪਿਸਟਲ ਰਿਵਾਲਵਰ ਤੇ ਇੱਕ ਮੋਟਰਸਾਈਕਲ ਚੋਰੀ ਦਾ ਬਰਾਮਦ ਹੋਇਆ ਹੈ। ਇਹਨਾਂ ਦਾ ਰਿਮਾਂਡ ਹਾਸਲ ਕੀਤਾ ਗਿਆ। ਇਹਨਾਂ ਕੋਲ ਹੋਰ ਵੀ ਕਾਫੀ ਸਾਰੀਆਂ ਰਿਕਵਰੀਆਂ ਹੁੰਦੀਆਂ ਹੋਣ ਦੀ ਆਸ ਹੈ। ਇੱਥੇ ਇਹ ਵੀ ਦੱਸਣਯੋਗ ਹੈ ਕਿ ਇਹ ਜਿਹੜਾ ਹੈਗਾ ਇਹ ਅਰਸ਼ਦੀਪ ਪੂਤੀ, ਇਹਦੇ ਖਿਲਾਫ ਪਹਿਲਾਂ ਹੀ ਦੋ ਮੁਕੱਦਮੇ ਜਿਹੜੇ ਆ ਇਹ ਥਾਣਾ ਇਸਲਾਮਾਬਾਦ ਵਿਖੇ ਦਰਜ ਹੈ, ਇੱਕ ਤਿੰਨ ਸੌ ਸੱਤ ਦਾ ਹੈ ਤੇ ਇੱਕ ਤਿੰਨ ਸੌ ਉਨਾਸੀ ਚਾਰ ਸੌ ਗਿਆਰਾਂ ਦਾ ਹੈ। ਜਿਹੜਾ ਸੁਮਿਤ ਸ਼ਰਮਾ ਹੈ, ਉਹਦੇ ਖਿਲਾਫ ਪਹਿਲੋਂ ਚਾਰ ਮੁਕੱਦਮੇ ਦਰਜ ਆ ਅਲੱਗ-ਅਲੱਗ ਥਾਣਿਆਂ ਦੇ ਵਿੱਚ, ਚੋਰੀ ਦੇ ਤਿੰਨ ਸੌ ਨੜਿਨਵੇਂ ਚਾਰ ਸੌ ਦੋ ਦੇ ਤਿੰਨ ਸੌ ਸੱਤ ਦੇ। ਇਸ ਤੋਂ ਇਲਾਵਾ ਜਿਹੜਾ ਵਿਸ਼ਾਲ ਉਰਫ ਹੈਪੀ ਹੈ, ਉਹਦੇ ਖਿਲਾਫ ਪਹਿਲੋਂ ਥਾਣਾ ਕੰਟੋਨਮੈਂਟ ਵਿਖੇ ਮੁਕੱਦਮਾ ਨੰਬਰ ਛਿਆਹਠ ਬਟਾ ਚੌਵੀ ਜਿਹੜਾ ਤਿੰਨ ਸੌ ਉਨਾਸੀ ਚਾਰ ਸੌ ਗਿਆਰਾਂ ਦਾ ਦਰਜ ਹੈ। ਇਸ ਦਾ ਇਹ ਕ੍ਰਿਮੀਨਲ ਗੈਂਗ ਹੈ ਇੱਕ, ਇਹ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦਾ ਤਾਂ ਤੇ ਇਹਨਾਂ ਇੰਟਰੋਗੇਸ਼ਨ ਇਹਨਾਂ ਦੀ ਲਗਾਤਾਰ ਜਾਰੀ ਹੈ ਤੇ ਇਹਨਾਂ ਕੋਲੋਂ ਹੋਰ ਵੀ ਕਾਫੀ ਰਿਕਵਰੀ ਹੋਣ ਦੀ ਸਾਨੂੰ ਆਸ ਹੈ।